ਮੈਂ ਬਚਪਨ ਤੋਂ ਹੀ ਆ ਰਿਹਾ ਜੀ। ਬਹੁਤ ਜ਼ਿਆਦਾ ਮਤਲਬ ਇੱਥੋਂ ਦੀ ਸਾਨੂੰ ਦੇਣ ਮਿਲੀ ਹੈ, ਭੋਲੇਨਾਥ ਦਾ ਬਹੁਤ ਜ਼ਿਆਦਾ ਆਸ਼ੀਰਵਾਦ ਹੈ ਜੀ। ਜੋ ਕੁਛ ਵੀ ਹੈ ਸਾਡੇ ਇਹਨਾਂ ਦੀ ਕਿਰਪਾ ਨਾਲ ਹੀ ਹੈ ਜੀ। ਇਹ ਸਭ ਤੋਂ ਪ੍ਰਾਚੀਨ ਮੰਦਿਰ ਹੈ ਜੀ ਲੁਧਿਆਣੇ ਦਾ ਅਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਇਹ ਹੱਥ ਹੌਲਾ ਵੀ ਕਰਦੇ ਆ। ਇੱਥੇ ਲੋਕੀ ਦੂਰੋਂ ਦੂਰੋਂ ਹਰ ਇੱਕ ਬਿਮਾਰੀ ਦਾ ਇਲਾਜ ਕਰਾਉਂਦੇ, ਝਾੜਾ ਕਰਾਉਂਦੇ ਆ ਅਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਅਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਕੁਛ ਅਚੀਵ ਕੀਤਾ, ਇਹਨਾਂ ਦੀ ਦੇਣ ਹੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਅੱਜ ਦਿਨ ਸੋਮਵਾਰ ਦਾ ਚੜ੍ਹਿਆ ਹੈ, ਭੋਲੇਨਾਥ ਦਾ ਦਿਨ ਹੈ। ਅਸੀਂ ਖੜ੍ਹੇ ਹਾਂ ਅੱਜ ਅ, ludhiana ਦੇ ਸੰਗਲਾ ਸ਼ਿਵਾਲਿਆ ਮੰਦਿਰ, ਜਿੱਥੇ ਅ, ਬੜੀ ਦੂਰੋਂ ਲੋਕ ਨਤਮਸਤਕ ਹੁੰਦੇ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਸਾਡੇ ਨਾਲ ਅ, ਕੁਝ ਸੰਗਤਾਂ ਨੇ। ਅ, ਭਾਜੀ, ਕੀ ਨਾਮ ਹੈ?
ਜੈ ਭੋਲੇ ਬਾਬਾ ਜੀ।
ਜੈ ਬੋਲੋ।
ਮੇਰਾ ਨਾਮ ਨਿਤਿਨ ਚੌਹਾਨ ਹੈ ਜੀ ਅਤੇ ਮੈਂ ਲੁਧਿਆਣੇ ਦਾ ਲੋਕਲ ਹੀ ਹਾਂ, ਸਿਵਲ ਲਾਈਨ ਤੋਂ।
ਅ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ।
ਹੂੰ ਸਰ, ਇੱਥੇ ਅ, ਮੰਦਿਰ ਆਏ ਹੋ ਸੰਗਲਾ ਸ਼ਿਵਾਲਿਆ, ਕੀ ਕਹਿਣਾ ਚਾਹੋਗੇ?
ਮੈਂ ਬਚਪਨ ਤੋਂ ਹੀ ਆ ਰਿਹਾ ਜੀ। ਬਹੁਤ ਜ਼ਿਆਦਾ ਮਤਲਬ ਇੱਥੋਂ ਦੀ ਸਾਨੂੰ ਦੇਣ ਮਿਲੀ ਹੈ, ਭੋਲੇਨਾਥ ਦਾ ਬਹੁਤ ਜ਼ਿਆਦਾ ਆਸ਼ੀਰਵਾਦ ਹੈ ਜੀ। ਜੋ ਕੁਛ ਵੀ ਹੈ ਸਾਡੇ ਇਹਨਾਂ ਦੀ ਕਿਰਪਾ ਨਾਲ ਹੀ ਹੈ ਜੀ।
ਹੂੰ
ਇਹ ਸਭ ਤੋਂ ਪ੍ਰਾਚੀਨ ਮੰਦਿਰ ਹੈ ਜੀ ਲੁਧਿਆਣੇ ਦਾ ਅਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਇਹ ਹੱਥ ਹੌਲਾ ਵੀ ਕਰਦੇ ਆ।
ਹੂੰ
ਇੱਥੇ ਲੋਕੀ ਦੂਰੋਂ ਦੂਰੋਂ ਹਰ ਇੱਕ ਬਿਮਾਰੀ ਦਾ ਇਲਾਜ ਕਰਾਉਂਦੇ, ਝਾੜਾ ਕਰਾਉਂਦੇ ਆ ਅਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਹੂੰ ਅੱਛਾ, ਅ, ਮਨ ਤੁਸੀਂ ਕਹਿੰਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਅ, ਤੁਹਾਡੀ ਐਸੀ ਕੋਈ ਮਨੋਕਾਮਨਾ ਪੂਰੀ ਹੋਈ ਹੈ, ਲੋ- ਸਾਂਝੀ ਕਰਨੀ ਚਾਹੋਗੇ?
ਹਾਂਜੀ ਸਰ, ਸਾਰਾ ਕੁਛ ਜੀ, ਜੋ ਕੁਛ ਹੈਗਾ ਭੋਲੇ ਬਾਬਾ ਦੀ ਦੇਣ ਹੈ ਜੀ। ਅਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਕੁਛ ਅਚੀਵ ਕੀਤਾ, ਇਹਨਾਂ ਦੀ ਦੇਣ ਹੀ ਹੈ ਜੀ, ਭੋਲੇਨਾਥ ਦੀ ਦੇਣ। ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਮੂਹ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜ਼ਰੂਰ ਇੱਥੇ ਆ ਕੇ ਸੋਮਵਾਰ ਦੇ ਸੋਮਵਾਰ ਮੱਥਾ ਟੇਕੋ। ਵੈਸੇ ਤਾਂ ਰੋਜ਼ ਹੀ ਆਉਣਾ ਚਾਹੀਦਾ ਅਤੇ ਬਾਕੀ ਜੇ ਨਹੀਂ ਰੋਜ਼ ਦਾ ਟਾਈਮ ਹੈਗਾ, ਸੋਮਵਾਰ ਦੇ ਸੋਮਵਾਰ ਤੁਸੀਂ ਆ ਕੇ ਇੱਥੇ ਆਪਣਾ ਮੱਥਾ ਮਸ ਨਤਮਸਤਕ ਹੋ ਕੇ ਮੱਥਾ ਟੇਕ ਸਕਦੇ ਹੋ।
ਹੂੰ ਠੀਕ ਹੈ, ਠੀਕ ਹੈ, ਜੈ ਭੋਲੇਨਾਥ।
ਹਾਂਜੀ। ਜੈ ਭੋਲੇਨਾਥ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਆਪਣਾ ਹੋਸਟ ਅਮਨੀਤ ਸਿੰਘ। ਅੱਜ ਦਿਨ ਸੋਮਵਾਰ ਦਾ ਚੜ੍ਹਿਆ ਹੈ, ਭੋਲੇਨਾਥ ਦਾ ਦਿਨ ਹੈ। ਅਸੀਂ ਖੜ੍ਹੇ ਹਾਂ ਅੱਜ ਅ, ludhiana ਦੇ ਸੰਗਲਾ ਸ਼ਿਵਾਲਿਆ ਮੰਦਿਰ, ਜਿੱਥੇ ਅ, ਬੜੀ ਦੂਰੋਂ ਲੋਕ ਨਤਮਸਤਕ ਹੁੰਦੇ ਨੇ ਤੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਸਾਡੇ ਨਾਲ ਅ, ਕੁਝ ਸੰਗਤਾਂ ਨੇ। ਅ, ਭਾਜੀ, ਕੀ ਨਾਮ ਹੈ?
ਜੈ ਭੋਲੇ ਬਾਬਾ ਜੀ।
ਜੈ ਬੋਲੋ।
ਮੇਰਾ ਨਾਮ ਨਿਤਿਨ ਚੌਹਾਨ ਹੈ ਜੀ ਅਤੇ ਮੈਂ ਲੁਧਿਆਣੇ ਦਾ ਲੋਕਲ ਹੀ ਹਾਂ, ਸਿਵਲ ਲਾਈਨ ਤੋਂ।
ਅ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ।
ਹੂੰ ਸਰ, ਇੱਥੇ ਅ, ਮੰਦਿਰ ਆਏ ਹੋ ਸੰਗਲਾ ਸ਼ਿਵਾਲਿਆ, ਕੀ ਕਹਿਣਾ ਚਾਹੋਗੇ?
ਮੈਂ ਬਚਪਨ ਤੋਂ ਹੀ ਆ ਰਿਹਾ ਜੀ। ਬਹੁਤ ਜ਼ਿਆਦਾ ਮਤਲਬ ਇੱਥੋਂ ਦੀ ਸਾਨੂੰ ਦੇਣ ਮਿਲੀ ਹੈ, ਭੋਲੇਨਾਥ ਦਾ ਬਹੁਤ ਜ਼ਿਆਦਾ ਆਸ਼ੀਰਵਾਦ ਹੈ ਜੀ। ਜੋ ਕੁਛ ਵੀ ਹੈ ਸਾਡੇ ਇਹਨਾਂ ਦੀ ਕਿਰਪਾ ਨਾਲ ਹੀ ਹੈ ਜੀ।
ਹੂੰ
ਇਹ ਸਭ ਤੋਂ ਪ੍ਰਾਚੀਨ ਮੰਦਿਰ ਹੈ ਜੀ ਲੁਧਿਆਣੇ ਦਾ ਅਤੇ ਇੱਥੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। ਇਹ ਹੱਥ ਹੌਲਾ ਵੀ ਕਰਦੇ ਆ।
ਹੂੰ
ਇੱਥੇ ਲੋਕੀ ਦੂਰੋਂ ਦੂਰੋਂ ਹਰ ਇੱਕ ਬਿਮਾਰੀ ਦਾ ਇਲਾਜ ਕਰਾਉਂਦੇ, ਝਾੜਾ ਕਰਾਉਂਦੇ ਆ ਅਤੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਹੂੰ ਅੱਛਾ, ਅ, ਮਨ ਤੁਸੀਂ ਕਹਿੰਦੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ, ਅ, ਤੁਹਾਡੀ ਐਸੀ ਕੋਈ ਮਨੋਕਾਮਨਾ ਪੂਰੀ ਹੋਈ ਹੈ, ਲੋ- ਸਾਂਝੀ ਕਰਨੀ ਚਾਹੋਗੇ?
ਹਾਂਜੀ ਸਰ, ਸਾਰਾ ਕੁਛ ਜੀ, ਜੋ ਕੁਛ ਹੈਗਾ ਭੋਲੇ ਬਾਬਾ ਦੀ ਦੇਣ ਹੈ ਜੀ। ਅਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਕੁਛ ਅਚੀਵ ਕੀਤਾ, ਇਹਨਾਂ ਦੀ ਦੇਣ ਹੀ ਹੈ ਜੀ, ਭੋਲੇਨਾਥ ਦੀ ਦੇਣ। ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਮੂਹ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜ਼ਰੂਰ ਇੱਥੇ ਆ ਕੇ ਸੋਮਵਾਰ ਦੇ ਸੋਮਵਾਰ ਮੱਥਾ ਟੇਕੋ। ਵੈਸੇ ਤਾਂ ਰੋਜ਼ ਹੀ ਆਉਣਾ ਚਾਹੀਦਾ ਅਤੇ ਬਾਕੀ ਜੇ ਨਹੀਂ ਰੋਜ਼ ਦਾ ਟਾਈਮ ਹੈਗਾ, ਸੋਮਵਾਰ ਦੇ ਸੋਮਵਾਰ ਤੁਸੀਂ ਆ ਕੇ ਇੱਥੇ ਆਪਣਾ ਮੱਥਾ ਮਸ ਨਤਮਸਤਕ ਹੋ ਕੇ ਮੱਥਾ ਟੇਕ ਸਕਦੇ ਹੋ।
ਹੂੰ ਠੀਕ ਹੈ, ਠੀਕ ਹੈ, ਜੈ ਭੋਲੇਨਾਥ।
ਹਾਂਜੀ। ਜੈ ਭੋਲੇਨਾਥ।